Jalandhar ਦੇ ਬਸਤੀ ਬਾਵਾ ਖੇਲ ਨਹਿਰ ਦੇ ਕੋਲ ਪੈਂਦੇ ਸ਼ਿਵ ਨਗਰ ਦੇ ਵਿੱਚ ਅੱਜ ਤੜਕਸਾਰ ਸਵੇਰੇ ਹੀ ਇੱਕ ਮਾਮਲਾ ਇਹੋ ਜਿਹਾ ਸਾਹਮਣੇ ਆਇਆ ਜਿਹਨੇ ਸਾਰਿਆਂ ਨੂੰ ਇੱਕ ਵਾਰੀ ਹਿਲਾ ਕੇ ਰੱਖਤਾ ਹੈ। ਇਸ ਵੇਲੇ ਮੈਂ ਜਿਹੜੀ ਥਾਂ ਤੇ ਖੜਾ, ਕੁਝ ਕੀ ਦੂਰ ਇੱਥੇ ਇੱਕ ਵਿਅਕਤੀ ਦੀ ਮ੍ਰਿਤਕ ਦੇਹ ਮਿਲੀ ਹੈ। ਮੌਜੂਦਾ ਸਮੇਂ ਦੀ ਜੋ ਹਾਲੇ ਕਿ ਕਾਰਵਾਈ ਕੀਤੀ ਜਾ ਰਹੀ ਹੈ, ਉਹ ਇਹੀ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੇਹ ਨੂੰ ਜਿਹੜਾ ਹੈ ਕਿ ਅੱਗ ਲਗਾਉਣ ਦੀ ਜਿਹੜੀ ਹੈ ਕਿ ਉਹ ਕੋਸ਼ਿਸ਼ ਕੀਤੀ ਗਈ ਹੈ, ਜਿਸ ਤੋਂ ਬਾਅਦ ਇੱਥੇ ਮ੍ਰਿਤਕ ਦੇਹ ਨੂੰ ਤੁਸੀਂ ਦੇਖ ਸਕਦੇ ਹੋ ਕਿ ਸੁੱਟ ਦਿੱਤਾ ਗਿਆ ਵਾ। ਹਾਲਾਂਕਿ ਇਹ ਕਾਰਨ ਨਹੀਂ ਪਤਾ ਚੱਲੇ ਇਹ ਕਿਸ ਕਰਕੇ ਇਹ ਕੰਮ ਕੀਤਾ ਗਿਆ ਵਾ, ਇਹ ਬੰਦਾ ਕੌਣ ਸੀਗਾ, ਇਹਦੀ ਪਛਾਣ ਕੀ ਸੀਗੀ। ਹਾਲੇ ਮੁੱਢਲੀ ਜੋ ਜਾਣਕਾਰੀ ਪ੍ਰਾਪਤ ਹੋਈ ਹੈ, ਜਿਸ ਤੋਂ ਪਹਿਲਾਂ ਆ ਕੇ ਪੁਲਿਸ ਨੇ ਮ੍ਰਿਤਕ ਦੇਹ ਦੇਖੀ ਹੈ, ਉੱਥੋਂ ਇਹੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਇਹ ਕਿਸੇ ਵਿਅਕਤੀ ਦੀ ਜਿਹੜੀ ਹੈ ਕਿ ਉਹ ਮ੍ਰਿਤਕ ਦੇਹ ਦੱਸੀ ਜਾ ਰਹੀ ਹੈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਇਹਨੂੰ ਅੱਗ ਲਗਾਈ ਗਈ ਹੈ, ਮ੍ਰਿਤਕ ਦੇਹ ਨੂੰ ਆਲੇ ਦੁਆਲੇ ਜਿਹੜੀਆਂ ਕਿ ਉਹ ਪਾਥੀਆਂ ਰੱਖੀਆਂ ਗਈਆਂ ਨੇ, ਫਿਰ ਉਸ ਤੋਂ ਬਾਅਦ ਜਿਹੜਾ ਕਿ ਉਹ ਅੱਗ ਲਗਾਈ ਗਈ ਹੈ। ਪੁਲਿਸ ਜਿਹੜੀ ਹੈ ਕਿ ਮੌਕੇ ਤੇ ਇਸ ਵੇਲੇ ਪਹੁੰਚੀ ਹੈ। ਹਾਲਾਂਕਿ ਚਸ਼ਮਦੀਦਾਂ ਨੇ ਪਹਿਲਾਂ ਹੀ ਦੇਖਿਆ ਸੀਗਾ ਕਿ ਸਭ ਤੋਂ ਪਹਿਲਾਂ ਇੱਕ ਕੰਸਟਰਕਸ਼ਨ ਦਾ ਕੰਮ ਹੋ ਰਿਹਾ ਵਾ ਸਾਈਡ ਤੇ, ਉਹਨਾਂ ਦੇ ਵਰਕਰਾਂ ਵੱਲੋਂ ਦੇਖਿਆ ਗਿਆ ਕਿ ਇਸ ਪਲਾਟ ਤੇ ਖਾਲੀ ਥਾਂ ਤੇ ਜਿਹੜਾ ਉਹ ਮ੍ਰਿਤਕ ਦੇਹ ਪਈ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਦਿੱਤੀ ਗਈ ਹੈ ਤੇ ਮੌਕੇ ਤੇ ਇਸ ਵੇਲੇ ਥਾਣਾ ਨੰਬਰ 1 ਦੀ ਪੁਲਿਸ ਆ ਕੇ ਮੌਕੇ ਤੇ ਛਾਣਬੀਣ ਕਰ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਨਹੀਂ ਸਕਦੇ ਇਸ ਵੇਲੇ ਮ੍ਰਿਤਕ ਦੇਹ ਦੀਆਂ, ਜਿਸ ਤਰੀਕੇ ਦੇ ਨਾਲ ਇਸ ਵੇਲੇ ਜੋ ਹਾਲਾਤ ਬਣੇ ਨੇ। ਪਰ ਕੈਮਰਾ ਪਰਸਨ ਨੂੰ ਮੈਂ ਗੁਜ਼ਾਰਿਸ਼ ਕਰਾਂਗਾ ਕਿ ਦਿਖਾਣ ਕਿ ਕਿਸ ਤਰੀਕੇ ਦੇ ਨਾਲ ਉਹ ਮ੍ਰਿਤਕ ਦੇਹ ਦੇ ਆਲੇ ਦੁਆਲੇ ਉਹ ਇੱਥੇ ਪਾਥੀਆਂ ਰੱਖੀਆਂ ਗਈਆਂ ਨੇ। ਹਾਲਾਂਕਿ ਜਾਣਕਾਰੀ ਜਿਹੜੀ ਹੈ ਕਿ ਪੁਲਿਸ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਸਾਂਝਾ ਨਹੀਂ ਕੀਤੀ ਜਾ ਰਹੀ, ਪਰ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਜਦੋਂ ਇਹ ਸਾਰੀ ਵਾਰਦਾਤ ਹੋਈ ਹੈ, ਕੀ ਇਸ ਵੇਲੇ ਤੱਕ ਮੁੱਢਲੀ ਜਿਹੜੀ ਜਾਣਕਾਰੀ ਮਿਲੀ ਹੈ, ਇਹ ਕੁਝ ਪਤਾ ਲੱਗ ਪਾਇਆ ਕੌਣ ਸੀਗਾ ਵਿਅਕਤੀ, ਕੌਣ ਨਹੀਂ? ਕੀ ਹਾਲੇ ਜਾਣਕਾਰੀ ਕਦੋਂ ਮਿਲੀ ਹੈ ਤੁਹਾਨੂੰ ਇਸ ਬਾਰੇ?
ਹਲੇ ਕੁਛ ਨਹੀਂ ਪਤਾ ਲੱਗਾ, ਦੇਖਦੇ ਹਾਂ, ਹਲੇ ਕੁਛ ਨਹੀਂ ਪਤਾ ਲੱਗਾ ਜੀ। ਹੁਣੇ ਫੋਨ ਆਇਆ ਸਾਨੂੰ, ਕੰਟਰੋਲ ਤੋਂ ਆਇਆ ਫੋਨ ਤਾਂ ਆਏ ਹੁਣੇ ਆਏ, ਹਲੇ ਕੁਛ ਨਹੀਂ ਜੀ।
ਤੇ ਕਿਸੇ ਨੇ ਪਛਾਣ ਪਛੂਣ ਕੋਈ ਲੱਗ ਕੀ ਰਿਹਾ ਵਾ ਕਿ ਕਿਸ ਤਰੀਕੇ ਦੇ ਨਾਲ ਟੋਟੇ ਵੀ ਹੋਏ ਹੋਏ ਨੇ ਲਾਸ਼ ਦੇ
ਇੱਕ ਤਾਂ ਇੱਕ ਲੱਤ ਸਾਈਡ ਤੋਂ ਜੀ।
ਇੱਕ ਜਿਹੜੀ ਸਾਈਡ ਤੇ, ਇਹ ਪਤਾ ਲੱਗ ਪਾ ਰਿਹਾ ਕਿ ਇਹ ਸੜੀ ਕਦੋਂ ਸੀਗੀ ਕਦੋਂ ਨਹੀਂ, ਕਿਉਂਕਿ ਕੋਈ ਤਸ਼ਮੀਦ ਕੁਝ ਕਹਿ ਰਿਹਾ
ਪਹਿਲੇ ਹੁਣ ਬੁਲਾਏ, ਫੈਸ਼ਨ ਫੋਟੋ ਮੰਗਾਈ, ਦੂਜੀ ਮੰਗਾਈ ਆ ਤੇ ਫਿੰਗਰਪ੍ਰਿੰਟ ਵਾਲੀ ਦੂਜੀ ਫੋਟੋਗ੍ਰਾਫੀ ਕਰਨ ਲੱਗੇ ਭਾਜੀ।
ਮਰਡਰ ਦੇ ਤਰੀਕੇ ਦੇ ਨਾਲ ਹੀ, ਬਲਾਈਂਡ ਮਰਡਰ ਦੇ ਦੇਖ ਰਹੇ ਹੋ।
ਦੇਖਾਂਗੇ, ਦੇਖਦੇ ਹਾਂ।
ਪੁਲਿਸ ਪ੍ਰਸ਼ਾਸਨ ਇਸ ਵੇਲੇ ਮੌਕੇ ਤੇ ਪਹੁੰਚਿਆ ਹੋਇਆ, ਫੋਰੈਂਸਿਕ ਦੀਆਂ ਟੀਮਾਂ ਜ਼ਰੂਰ ਮੌਕੇ ਤੇ ਇਸ ਵੇਲੇ ਬੁਲਾਈਆਂ ਜਾ ਰਹੀਆਂ ਨੇ। ਹਾਲਾਤ ਇਸ ਵੇਲੇ ਜੋ ਜਿਸ ਤਰੀਕੇ ਦੇ ਨਾਲ ਬਣੇ ਹੋਏ ਨੇ, ਉਹ ਆਪਣੇ ਆਪ ਦੇ ਵਿੱਚ ਝੰਜੋੜ ਕੇ ਰੱਖ ਦੇਣ ਵਾਲੇ ਨੇ ਕਿ ਜੋ ਜਿਸ ਤਰੀਕੇ ਦੇ ਨਾਲ ਇਹ ਵਾਰਦਾਤ ਦੀ ਘਟਨਾ ਸਾਹਮਣੇ ਆਈ ਹੈ। आपको कब पता चला? आप यहीं रहने वाले हैं?
हाँ सर, मैं यहीं पे रहता हूँ, मैं बगल में। तो जब देखा यहाँ पे बहुत भीड़ लगा हुआ था।
नाम क्या आपका?
मेरा नाम सर राजू घोड़ी वाले हूँ, शादी ब्याह काम करता हूँ हम लोग।
अच्छा, ओके, ठीक है।
तो मैं एक घंटा पहले यहाँ पे जब आया था तो बहुत भीड़ लगा हुआ था। तो हमने वहाँ पे देखा है तो कहता किसी आदमी को मार के आग लगा दिया हुआ है। तो जब मैं मौके पर सर यहाँ पहुँचा तो उसका ना हल्का हल्का ना सड़ चुका था, धुआं निकल रहा था उस टाइम।
अच्छा, धुआं निकल रहा था, यानी कि लग रहा है कि आज सुबह ही ये आग लगाई गई है जब आए।
हाँ, तकरीबन ये सुबह का ही काम होगा। तो एक घंटा भी, ये अभी से एक घंटा पहले हम लोग आके देखे थे तो वहाँ पे ये लोग फिर जल रहे थे।
अच्छा,
फिर उन्होंने फिर पुलिस वाले को फ़ोन किया, फिर आधे घंटे के बाद फिर फुल पुलिस वाले आ गए हैं। तो जितना तक हमको मालूम चला तो आप लोगों को मैंने बताया।
कुछ ये पता चल पा रहा है कि ये व्यक्ति कौन है, यहाँ का लोकल ही रहने का वसनीक है या कौन है, कुछ पता लग पा रहा है? हालांकि लड़का दिखाई दे रहा है फोटो में ना, उसके बाल कटे हुए हैं।
जी सर, ऐसा है ना, यहाँ पे बहुत जंगल है, तो मालूम चल रहा था कहाँ से ये लोग, कहाँ से आया नहीं आया है। तो हम लोग तो वहीं से देख रहे थे, वहाँ भीड़ भड़ाका लगा हुआ था।
सबसे पहले किसने देखा ये बॉडी को?
सर, यहाँ पे कोई ट्राली वाले आया था, तो उसी ट्राली वाले का नाम बता रहा था, पुलिस वाले को फोन करो, यहाँ पे एक बॉडी सड़ रहा है, किसी को जलाया गया है।
बॉडी सड़ रहा है यानी कि।
हाँ, तो फिर
तो पाथियां भी साइड पे लगा रखी जलने के लिए शायद।
हाँ सर, पाथी थे।
उधर आग उधर लगाई थी परली साइड में।
नहीं, आग कहाँ लगाई थी?
इधर लेके गए, इधर आग लगाई हुई थी।
नहीं, दिखा सकेंगे कहाँ कहाँ पे कह रहे हैं?
उसके पास ही है, बगल में।
अच्छा, पास में बगल में ही कह रहे हैं। अच्छा, तो फिर जब आपने देखा, पता चला कि आपको
बगल में ही थी आग लगाई हुई, तो उठा के उसको इधर साइड में किया।
फिर यहाँ पे सरदार होने थे, इन्होंने फिर पुलिस वाले को फ़ोन किया, फिर पुलिस वाले आया यहाँ पे। तो फिर उसके बाद तो सर हम चले गए थे, उसके बाद अभी फिर अभी भी आए हैं।
आप किस जगह पे कह रहे हैं कि किस जगह पे आग इसी जगह पे लगा रखी थी यार, ये जगह पे थी?
यहाँ पे।
ਮਤਲਬ ਕਿ ਤੁਸੀਂ ਇੱਥੇ ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਮੰਜ਼ਰ ਹੋਇਆ। ਹਾਲਾਂਕਿ ਆਲੇ ਦੁਆਲੇ ਜ਼ਰੂਰ ਇੱਥੇ ਪਾਥੀਆਂ ਪਈਆਂ ਹੋਈਆਂ ਨੇ ਤੇ ਮ੍ਰਿਤਕ ਜਿਹੜੀ ਦੇਹ ਹੈ ਉਹਦੇ ਆਸ-ਪਾਸ ਵੀ ਜਿਹੜੀਆਂ ਕਿ ਉਹ ਪਾਥੀਆਂ ਰੱਖੀਆਂ ਗਈਆਂ। ਮੁੱਢਲੀ ਜਾਣਕਾਰੀ ਇਹੀ ਜੋ ਮੌਕੇ ਦਾ ਕ੍ਰਾਈਮ ਸੀਨ ਹੈ, ਜਿਸ ਤਰੀਕੇ ਨਾਲ ਪਤਾ ਚੱਲ ਰਿਹਾ ਹੈ ਕਿ ਪਾਥੀਆਂ ਦੀ ਮਦਦ ਦੇ ਨਾਲ ਜਿਹੜਾ ਕਿ ਉਹ ਮ੍ਰਿਤਕ ਦੇਹ ਨੂੰ ਅੱਗ ਲਗਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ। ਬਲਾਈਂਡ ਮਰਡਰ ਹੈ ਇਹਨੂੰ ਤਾਂ ਕਹਿ ਸਕਦੇ ਹਾਂ ਕਿਉਂਕਿ ਵਿਅਕਤੀ ਦੀ ਜਿਹੜੀ ਇੱਕ ਲੱਤ ਹੈ ਉਹ ਵੀ ਨਾਲੋਂ ਲੱਥੀ ਹੋਈ ਹੈ ਸਰੀਰ ਤੋਂ, ਤੇ ਉਹਨੂੰ ਵੀ ਨਾਲ ਜਿਹੜਾ ਕਿ ਰੱਖਿਆ ਹੋਇਆ। ਪੁਲਿਸ ਜਿਹੜਾ ਕਿ ਹਰ ਪੱਖੋਂ ਜਿਹੜਾ ਕਿ ਆਪਣੀ ਉਹ ਜਾਂਚ ਕਰ ਰਹੀ ਹੈ। ਥਾਣਾ 1 ਦੀ ਪੁਲਿਸ ਹੈ, ਮੁਲਾਜ਼ਮ ਹੈ ਇਸ ਵੇਲੇ ਜਿਹੜਾ ਕਿ ਆਲੇ ਦੁਆਲੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਜੇਕਰ ਉਹਨਾਂ ਨੂੰ ਸੁਰਾਗ ਮਿਲਦਾ ਹੈ, ਉਹਦੀ ਜਿਹੜੀ ਹੈ ਕਿ ਤਫਤੀਸ਼ ਕੀਤੀ ਜਾ ਰਹੀ ਹੈ ਤਾਂ ਕਿ ਹਾਲਾਂਕਿ ਪਰ ਇੱਥੋਂ ਆ ਦੇਖਿਆ ਜਾ ਸਕਦਾ ਹੈ ਕਿ ਕਾਲੇ ਜਿਹੜੇ ਨਿਸ਼ਾਨ ਨੇ ਇੱਥੇ ਸੜੇ ਹੋਏ ਦੇ ਆਲੇ ਦੁਆਲੇ ਜਿਹੜੀ ਮ੍ਰਿਤਕ ਦੇਹ ਆ ਉਹਦੇ ਆਲੇ ਦੁਆਲੇ ਜ਼ਰੂਰ ਪਏ ਹੋਏ ਨੇ। ਆਪਦੇ ਪੱਧਰ ਦੇ ਉੱਤੇ ਪੁਲਿਸ ਮੁਲਾਜ਼ਮ ਉਹ ਸਾਰੀ ਤਹਿਕੀਕਾਤ ਕਰ ਰਹੇ ਨੇ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਕ੍ਰਾਈਮ ਸੀਨ ਤੇ ਕੋਈ ਐਵੀਡੈਂਸ ਜਿਹੜਾ ਕਿ ਉਹ ਰਹਿ ਨਾ ਜਾਵੇ। ਪਰ ਆ ਇੱਕ ਤਸਵੀਰ ਇੱਥੇ ਵੀ ਦਿਖਾਈ ਦੇ ਰਹੀ ਹੈ ਇਹ ਕਿ ਇੱਥੇ ਜਿਹੜਾ ਕਿ ਉਹ ਅੱਗ ਲਗਾਈ ਗਈ ਹੋਈਗੀ। ਹਾਲਾਂਕਿ ਜਿਹੜੇ ਉਹ ਚਸ਼ਮਦੀਦ ਨੇ ਰਾਜੂ, ਉਹਨਾਂ ਨੇ ਵੀ ਆਖਿਆ ਕਿ ਪਹਿਲਾਂ ਅੱਗ ਉੱਥੇ ਲੱਗੀ ਸੀ, ਫਿਰ ਜਿਹੜੀ ਹੈ ਕਿ ਮ੍ਰਿਤਕ ਦੇਹ ਨੂੰ ਦੂਜੇ ਪਾਸੇ ਲੈ ਕੇ ਜਾਇਆ ਗਿਆ। ਦੇਖ ਸਕਦੇ ਆ ਕਿ ਜੇਕਰ ਇੱਥੇ ਅੱਗ ਲੱਗੀ ਹੈ ਤੇ ਇਸੇ ਪਾਸਿਓਂ ਹੀ ਜਿਹੜਾ ਕਿ ਘੜੀਸ ਕੇ ਮ੍ਰਿਤਕ ਦੇਹ ਨੂੰ ਇੱਥੇ ਵੀ ਕਾਲਾਪਨ ਦੇ ਨਿਸ਼ਾਨ ਜਿਹੜੇ ਕਿ ਸੜਨ ਦੇ ਜ਼ਰੂਰ ਇੱਥੇ ਮੌਕੇ ਤੇ ਹੈਗੇ ਨੇ। ਹਾਲਾਂਕਿ ਪੁਲਿਸ ਹੁਣ ਜਾਣਕਾਰੀ ਲੈ ਰਹੀ ਹੈ, ਆਲੇ ਦੁਆਲੇ ਦੇ ਤੱਥ ਜ਼ਰੂਰ ਦੇਖ ਰਹੀ ਹੈ ਕਿ ਇਸ ਤੱਥ ਕੀ ਨਿਕਲ ਸਕਦੇ ਨੇ, ਇਹ ਰੰਜਿਸ਼ਨ ਕੀਤਾ ਗਿਆ ਵਾ। ਹਾਲਾਂਕਿ ਪਛਾਣ ਹੋਣੀ ਬਾਕੀ ਹੈ ਇਸ ਮ੍ਰਿਤਕ ਦੇਹ ਦੀ। ਹੁਣ ਦੇਖਣਾ ਹੋਏਗਾ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਪਣੀ ਅਗਲੀ ਕਾਰਵਾਈ ਕਰਦੀ ਹੈ। ਮੌਕੇ ਤੇ ਫੋਰੈਂਸਿਕ ਦੀਆਂ ਟੀਮਾਂ ਨੂੰ ਬੁਲਾਇਆ ਗਿਆ ਵਾ, ਜੋ ਇੱਥੇ ਅਪਡੇਟ ਹੋਏਗੀ ਸਾਂਝੀ ਤੁਹਾਡੇ ਨਾਲ ਜ਼ਰੂਰ ਕਰਾਂਗੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, PTC news, Jalandhar.